ਅੱਜ ਸਾਡੀ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਨਰੇਸ਼ ਸ਼ਰਮਾ ਜੀ ਤੇ ਸਾਡੇ ਜ਼ਿਲ੍ਹਾ ਬਟਾਲਾ ਦੇ ਪ੍ਰਧਾਨ ਹਰਸਿਮਰਤ ਸਿੰਘ ਜੀ ਹੀਰਾ ਵਾਲੀਆ, ਜਿਨ੍ਹਾਂ ਦੀ ਪਾਰਟੀ ਨੇ ਡਿਊਟੀ ਲਾਈ ਕਿ ਸਰਕਲਾਂ ਦੇ ਵਿੱਚ ਜਾ ਕੇ ਸਰਕਲ ਪ੍ਰਧਾਨ ਬਣਾਉਣੇ ਨੇ, ਤੇ ਅੱਜ ਸਰਕਲ ਘਸੀਟਪੁਰ ਦੀ ਚੋਣ ਹੋਈ ਆ, ਜਿਹਦੇ ਵਿੱਚ ਸਰਬਸੰਮਤੀ ਦੇ ਨਾਲ ਸਰਦਾਰ ਰਜਿੰਦਰ ਸਿੰਘ ਜੀ ਬੋਪਾਰਾਏ, ਜਿਨ੍ਹਾਂ ਨੂੰ ਇਸ ਸਰਕਲ ਦਾ ਪ੍ਰਧਾਨ ਚੁਣਿਆ ਗਿਆ। ਮੈਂ ਜਿੱਥੇ ਸਾਰੀ ਪਾਰਟੀ ਦਾ ਧੰਨਵਾਦ ਕਰਦਾ, ਉੱਥੇ ਆਪਣੇ ਛੋਟੇ ਵੀਰ ਰਜਿੰਦਰ ਨੂੰ ਵਧਾਈ ਵੀ ਦੇਣਾ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਿਤਾ ਇਸ ਛੋਟੇ ਵੀਰ ਤੇ ਸਿਰ ਤੇ ਮਿਹਰ ਭਰਿਆ ਹੱਥ ਰੱਖੀ ਤੇ ਜਿਹੜੀ ਇਹਨੂੰ ਡਿਊਟੀ ਮਿਲੀ ਆ, ਜਿਹੜੀ ਜ਼ਿੰਮੇਵਾਰੀ ਮਿਲੀ ਆ, ਉਹ ਇਹ ਆਪਣੀ ਤਨਦੇਹੀ ਦੇ ਨਾਲ ਨਿਭਾਵੇ ਤੇ ਪਾਰਟੀ ਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਾ ਕੇ ਦੋ ਹਜ਼ਾਰ ਸਤਾਈ ਜਿਹੜੀ ਅਸ- ਅਸੈਂਬਲੀ ਆਉਣੀ ਆ, ਉਹਦੇ ਵਿੱਚ ਹਲਕਾ ਫਤਿਹਗੜ੍ਹ ਚੂੜੀਆਂ ਦੀ ਇੱਕ ਵੱਡੀ ਲੀਡ ਦੇ ਨਾਲ ਜਿਤਾ ਕੇ ਤੇ ਅਸੀਂ ਜਿਹੜੇ ਆ ਆਪਣਾ ਨੁਮਾਇੰਦਾ ਉੱਥੇ ਜਿਹੜਾ ਵਾ ਅਸੈਂਬਲੀ ਦੇ ਵਿੱਚ ਭੇਜੀਏ, ਤਾਂ ਕਿ ਸਾਡੇ ਹਲਕੇ ਦਾ ਵਿਕਾਸ ਹੋ ਸਕੇ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਤੇ ਪਿਆਰ ਭਾਈਚਾਰੇ ਵਾਲਾ ਜਿਹੜਾ ਮਾਹੌਲ ਬਣਾਇਆ ਜਾ ਸਕੇ। ਕਿਉਂਕਿ ਜੋ ਇਸ ਵੇਲੇ ਦੇ ਹਾਲਾਤ ਨੇ ਪੰਜਾਬ ਦੇ, ਸਭ ਤੋਂ ਮਾੜੇ ਹਾਲਾਤ ਪੰਜਾਬ ਨੇ। ਕਿਸੇ ਵੀ ਮੋੜ ਤੇ ਕਿਸੇ ਦੀ ਚੇਨੀ ਲਾਹ ਲਈ ਜਾਂਦੀ, ਕਿਸੇ ਦੀ ਵਾਲੀ ਲਾਹ ਲਈ ਜਾਂਦੀ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ ਤੇ ਪੰਜਾਬ ਦਾ ਜਿਹੜਾ ਜਵਾਨ ਆ ਉਹ ਨਸ਼ੇ ਦੀ ਗਲਬਤ ਵਿੱਚ ਡੁੱਬਿਆ ਜਾ ਰਿਹਾ ਵਾ। ਤੇ ਇਸ ਸਾਰੇ ਨੂੰ ਠੱਲ ਪਾਉਣ ਦੇ ਲਈ ਬੀਜੇਪੀ ਦੀ ਸਰਕਾਰ ਆਉਣੀ ਬਹੁਤ ਜ਼ਰੂਰੀ ਆ। ਜਿਵੇਂ ਯੋਗੀ ਜੀ ਨੇ ਯੂਪੀ ਜਿਹੜੀ ਆ ਉਹਨੂੰ ਸਵਰਗ ਬਣਾ ਦਿੱਤਾ, ਤੇ ਮੋਦੀ ਜੀ ਦੇ ਸਹਿਯੋਗ ਦੇ ਨਾਲ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਜਿਹੜਾ ਵਾ ਇਹਨੂੰ ਵੀ ਇੱਕ ਨਮੂਨੇ ਦਾ ਜਿਹੜਾ ਸੂਬਾ ਬਣਾ ਕੇ ਪੇਸ਼ ਕੀਤਾ ਜਾਵੇ।
ਲੱਗਦਾ ਨਹੀਂ ਪਿੰਡਾਂ ਦੇ ਲੋਕ ਜਿਹੜੇ ਆ ਬੀਜੇਪੀ ਨਾਲ ਹੁਣ ਜੁੜਦੇ ਪਏ ਆ, ਪਹਿਲਾਂ ਵਿਰੋਧ ਕਰਦੇ ਸੀ।
ਕੋਈ
ਵੇਖੋ, ਲੋਕਾਂ ਦਾ ਪਾਰਟੀ ਦੇ ਲਈ ਸਤਿਕਾਰ ਆ, ਪਿਆਰ ਆ, ਲੋਕਾਂ ਨੇ ਸਾਰਿਆਂ ਨੂੰ ਅਜਮਾ ਕੇ ਵੇਖ ਲਿਆ ਤੇ ਜੋ ਬੀਜੇਪੀ ਦੇਸ਼ ਦੇ ਵਿੱਚ ਕੰਮ ਕਰ ਰਹੀ ਆ, ਇਹਦੇ ਨਾਲ ਦਾ ਕਿਸੇ ਨੇ ਵੀ ਹਾਲੇ ਤੱਕ ਕੰਮ ਨਹੀਂ ਕੀਤਾ। ਕਿੰਨੀਆਂ ਸਰਕਾਰਾਂ ਆਈਆਂ, ਕਿੰਨੀਆਂ ਗਈਆਂ, ਪਰ ਜੋ ਕੰਮ ਬੀਜੇਪੀ ਦੀ ਸਰਕਾਰ ਨੇ ਕੀਤਾ ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ, ਸ਼੍ਰੀ ਅਮਿਤ ਸ਼ਾਹ ਜੀ ਦੀ ਅਗਵਾਈ ਦੇ ਵਿੱਚ ਤੇ ਸਾਡੇ ਪ੍ਰਧਾਨ ਜੇ ਪੀ ਨੱਡਾ ਜੀ ਦੀ ਅਗਵਾਈ ਦੇ ਵਿੱਚ ਹੋਇਆ, ਉਹਦੇ ਨਾਲ ਕਰਕੇ ਲੋਕ ਪੰਜਾਬ ਦੇ ਵਿੱਚ ਦਿਨ ਧੜਾ ਧੜ ਜਿਹੜੇ ਨੇ ਉਹ ਬੀਜੇਪੀ ਦੇ ਨਾਲ ਜੁੜ ਰਹੇ ਨੇ।
ਪ੍ਰਧਾਨ ਜੀ, ਸਰਕਲ ਤੁਸੀਂ ਸਤਾਰਾਂ ਕਹਿ ਰਹੇ ਸੀ ਸਟੇਜ ਤੋਂ, ਸਤਾਰਾਂ ਸਰਕਲ, ਇਹ ਕਿਸ ਹਿਸਾਬ ਨਾਲ ਵਿਉਂਤਬੰਦੀ ਕੀਤੀ ਗਈ ਹੈ ਨਹੀਂ ਸਰ?
ਨਹੀਂ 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 ਇਹ ਹਰ ਜ਼ਿਲ੍ਹਾ ਜਿਹੜਾ ਵਾ ਨਾ ਉਹਦੀ ਵੱਖਰੀ ਵੱਖਰੀ ਵਿਉਂਤਬੰਦੀ ਆ।
ਇਹ ਕੰਮ ਕਿੱਦਾਂ ਕਰੇਗਾ?
ਜਿਹੜਾ ਬਟਾਲਾ ਜ਼ਿਲ੍ਹਾ ਵਾ ਨਾ, ਵਾਲੀਆ ਜੀ ਨੇ ਜਿਵੇਂ ਦੱਸਿਆ ਨਾ, ਇੱਥੋਂ ਦੇ ਸਤਾਰਾਂ ਸਰਕਲ ਨੇ, ਪਰ ਹਲਕੇ ਦੇ ਫਤਿਹਗੜ੍ਹ ਚੂੜੀਆਂ ਦੇ ਛੇ ਸਰਕਲ ਨੇ, ਕਿਉਂਕਿ ਕਿਸੇ ਪੰਜ ਸਰਕਲ ਨੇ, ਕਿਤੇ ਛੇ ਸਰਕਲ ਨੇ। ਉੱਥੋਂ ਦੀ ਆਬਾਦੀ ਤੇ ਉੱਥੋਂ ਦੀ ਜਿਹੜੀ ਆ ਭੂਗੋਲਿਕ ਸਥਿਤੀ ਨੂੰ ਜਿਹੜਾ ਵੇਖ ਕੇ ਹੀ ਸਰਕਲ ਬਣਾਏ ਨੇ, ਤਾਂ ਕਿ ਜਿਹੜੀ ਆ ਸਰਕਲ ਇਸ ਕਰਕੇ ਛੇ ਬਣਾਏ ਗਏ ਨੇ ਤਾਂ ਕਿ ਹਰ ਪੈਂਤੀਆਂ ਬੂਥਾਂ ਪਿੱਛੇ ਜਿਹੜਾ ਸਾਡਾ ਸਰਕਲ ਦਾ ਪ੍ਰਧਾਨ ਹੋਵੇ, ਪੈਂਤੀ ਤੋਂ ਚਾਲੀ ਜਿਹੜੇ ਹੈਗੇ ਨੇ, ਤਾਂ ਕਿ ਜਿਹੜੀ ਲੋਕਾਂ ਦੇ ਨਾਲ ਸੌਖਾ ਰਾਬਤਾ ਹੋ ਸਕੇ ਤੇ ਸਿੱਧਾ ਰਾਬਤਾ ਹੋ ਸਕੇ।
ਪਹਿਲਾਂ ਤਾਂ ਮੈਂ ਮੁਬਾਰਕਬਾਦ ਦਿੰਦਾ ਸਰਦਾਰ ਰਵਿੰਦਰ ਸਿੰਘ ਕਾਹਲੋਂ ਜੀ ਨੂੰ ਔਰ ਜਿਹੜੇ ਅੱਜ ਉਚੇਚੇ ਤੌਰ ਤੇ ਸਾਡੇ ਇਸ ਅ, ਬਟਾਲਾ ਜ਼ਿਲ੍ਹਾ ਦੇ ਇੰਚਾਰਜ ਨਰੇਸ਼ ਸ਼ਰਮਾ ਜੀ ਪਹੁੰਚੇ ਨੇ ਇੱਥੇ ਪਾਰਟੀ ਵੱਲੋਂ ਰਜਿੰਦਰ ਸਿੰਘ ਬੋਪਾਰਾ ਜੀ ਨੂੰ ਇੱਥੇ ਸਰਕਲ ਪ੍ਰਧਾਨ ਲਗਾਇਆ ਵਾ।
ਔਰ ਰਜਿੰਦਰ ਸਿੰਘ ਬੋਪਾਰਾਏ ਜੀ ਨੇ ਇਹ ਯਕੀਨ ਦਿਵਾਇਆ ਕਿ ਬਹੁਤ ਮਿਹਨਤ ਨਾਲ, ਤਨਦੇਹੀ ਨਾਲ ਕੰਮ ਕਰਨਗੇ ਔਰ ਸਾਨੂੰ ਯਕੀਨ ਵੀ ਆ ਕਿ ਉਹ ਪੂਰੀ ਮਿਹਨਤ ਕਰਨਗੇ, ਕਿਉਂਕਿ ਬਹੁਤ ਹੋਣਹਾਰ ਉਹ ਯੋਧੇ ਨੇ, ਵਿਅਕਤੀ ਨੇ ਔਰ ਪਾਰਟੀ ਦਾ ਦਿਨ ਰਾਤ ਉਹ ਕੰਮ ਕਰ ਰਹੇ ਨੇ। ਸੋ ਜੋ ਸਰਕਲਾਂ ਦੀ ਇਹ ਇੱਥੇ ਵੰਡ ਕੀਤੀ ਆ, ਉਹ ਬੂਥਾਂ ਦੇ ਹਿਸਾਬ ਨਾਲ ਕੀਤੀ ਆ। ਛੇ ਸਰਕਲ ਫਤਿਹਗੜ੍ਹ ਚੂੜੀਆਂ ਦੇ ਨੇ ਔਰ ਸਰਦਾਰ ਰਵੀਕਰਨ ਸਿੰਘ ਕਾਹਲੋਂ ਨਾਲ, ਨਰੇਸ਼ ਜੀ ਨਾਲ ਬੈਠ ਕੇ ਇਹ ਬੂਥਾਂ ਦੇ ਹਿਸਾਬ ਨਾਲ ਵੰਡ ਹੋਈ ਆ। ਬੂਥ ਪੈਂਤੀ ਤੋਂ ਚਾਲੀ ਹਰ ਸਰਕਲ ਦੇ ਵਿੱਚ ਹੋਣਗੇ ਤੇ ਜਿਸ ਲੜੀ ਤਹਿਤ ਅੱਜ ਜਿਹੜਾ ਰਜਿੰਦਰ ਸਿੰਘ ਨੂੰ ਇੱਥੇ ਪ੍ਰਧਾਨ ਲਾਇਆ, ਮੈਂ ਸਾਰੇ ਇਹਦੇ ਸਰਕਲ ਦੇ ਸਾਰੀ ਇਹਨਾਂ ਦੀ ਟੀਮ ਨੂੰ ਤੇ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਜੋ ਪਿੰਡਾਂ ਦੇ ਵਿੱਚ ਬਹੁਤ ਵੱਡਾ ਵਿਸਥਾਰ ਭਾਰਤੀ ਜਨਤਾ ਪਾਰਟੀ ਦਾ ਹੋ ਰਿਹਾ ਔਰ ਤੁਸੀਂ ਦੇਖ ਲਿਆ, ਹਰ ਵਿਅਕਤੀ ਪਿੰਡ ਦੇ ਹਿਸਾਬ ਦੇ ਨਾਲ ਭਾਰਤੀ ਜਨਤਾ ਪਾਰਟੀ ਵਿੱਚ ਵਿਸ਼ਵਾਸ ਰੱਖਦਾ ਹੋਇਆ ਅੱਜ ਭਾਰਤੀ ਜਨਤਾ ਪਾਰਟੀ ਦਾ ਨਾਅਰਾ ਬੁਲੰਦ ਕਰ ਰਿਹਾ ਔਰ ਆਉਣ ਵਾਲੀ ਜਿਹੜੀ ਸਤਾਈ ਦੀ ਇਲੈਕਸ਼ਨ ਆ, ਉਹ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਸਰਕਾਰ ਬਣਾਏਗੀ। ਮੈਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ।
ਮੈਂ ਬਹੁਤ ਹੀ ਪਾਰਟੀ ਦਾ ਧੰਨਵਾਦ ਕਰਦਾ ਵਾਂ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਪ੍ਰਗਟਾਇਆ ਵਾ ਤੇ ਮੈਨੂੰ ਏਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਮੈਂ ਬਹੁਤ ਹੀ ਜਿਹੜੀ ਮੈਨੂੰ ਜ਼ਿੰਮੇਵਾਰੀ ਮਿਲੀ ਆ, ਬਹੁਤ ਹੀ ਤਹਿ ਦਿਲੋਂ ਤਹਿ ਦਿਲ ਨਾਲ, ਸ਼ਕਤੀ ਨਾਲ ਆਪਣਾ ਪੂਰਾ ਕੰਮ ਕਰਕੇ ਹਲਕੇ ਸਰਕਲ ਘਸੀਟਪੁਰ ਦੇ ਵਿੱਚ ਪੂਰੀ ਜ਼ਿੰਮੇਵਾਰੀ ਨਾਲ ਕੰਮ ਕਰੂੰਗਾ ਤੇ ਮੈਂ ਪਾਰਟੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਮੈਨੂੰ ਇੰਨੀ ਜ਼ਿੰਮੇਵਾਰੀ ਬਖਸ਼ੀ ਆ ਨਿਮਾਣੇ ਨੂੰ।
ਦੋ ਹਜ਼ਾਰ ਸਤਾਈ ਦੀਆਂ ਚੋਣਾਂ ਭਾਰਤੀ ਜਨਤਾ ਪਾਰਟੀ ਲੜਨ ਜਾ ਰਹੀ ਹੈ ਔਰ ਇਹਦੀ ਵਿਉਂਤਬੰਦੀ ਦੀ ਸ਼ੁਰੂਆਤ ਤੁਸੀਂ ਦੇਖੀ ਹੈ ਕਿ ਅੱਜ ਅਸੀਂ ਵਿਧਾਨ ਸਭਾ ਫਤਿਹਗੜ੍ਹ ਚੂੜੀਆਂ ਦੇ ਸਰਕਲ ਘਸੀਟਪੁਰਾ ਵਿੱਚ ਬੈਠ ਕਰਕੇ ਸਰਬਸੰਮਤੀ ਦੇ ਨਾਲ, ਜਿੱਥੇ ਵੱਡੀ ਗਿਣਤੀ ਵਿੱਚ ਸਾਡੇ ਕਿਸਾਨ ਵੀਰ, ਮਜ਼ਦੂਰ ਵੀਰ, ਹਰ ਖਿੱਤੇ ਨਾਲ ਜੁੜੇ ਲੋਕ ਇੱਥੇ ਇਕੱਤਰਿਤ ਹੋਏ ਔਰ ਜਿਨ੍ਹਾਂ ਨੇ ਸਰਬਸੰਮਤੀ ਦੇ ਨਾਲ ਇੱਕ ਮਿਹਨਤਕਸ਼ ਵਿਅਕਤੀ ਸਰਦਾਰ ਰਜਿੰਦਰ ਸਿੰਘ ਬੋਪਾਰਾਏ ਜੀ ਨੂੰ, ਉਹਨਾਂ ਨੂੰ ਅੱਜ ਸਰਬਸੰਮਤੀ ਦੇ ਨਾਲ ਬੀਜੇਪੀ ਦਾ ਸਰਕਲ ਪ੍ਰਧਾਨ ਚੁਣਿਆ। ਪਹਿਲਾਂ ਤਾਂ ਮੈਂ ਇਹਨਾਂ ਨੂੰ ਬਹੁਤ-ਬਹੁਤ ਵਧਾਈ ਦੇਣਾ ਰਜਿੰਦਰ ਸਿੰਘ ਜੀ ਨੂੰ ਔਰ ਵਧਾਈ ਦੇਣਾ ਸਰਦਾਰ ਰਵੀਕਰਨ ਸਿੰਘ ਕਾਹਲੋਂ ਜੀ ਨੂੰ, ਜਿਨ੍ਹਾਂ ਦੀ ਅਗਾਂਹਵਧੂ ਸੋਚ ਜਿਹੜੀ ਹੈ, ਜਿਹੜੀ ਸਭ ਨੂੰ ਨਾਲ ਲੈ ਕਰਕੇ ਚੱਲਣ ਵਾਲੀ ਹੈ ਔਰ ਵਿਸ਼ੇਸ਼ ਕਰਕੇ ਪਿੰਡਾਂ ਦੇ ਅੰਦਰ ਜਿੱਥੇ ਭਾਰਤੀ ਜਨਤਾ ਪਾਰਟੀ ਦਾ ਝੰਡਾ ਬੁਲੰਦ ਕਰਨ ਦਾ ਉਹਨਾਂ ਨੇ ਜਿਹੜਾ ਸੰਕਲਪ ਲਿਆ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਜਿਵੇਂ ਬੂਥਾਂ ਦਾ ਗਠਨ ਕਰ ਦਿੱਤਾ ਗਿਆ ਹੈ, ਸਰਕਲਾਂ ਦੇ ਪ੍ਰਧਾਨ ਬਣਾਉਣ ਅਸੀਂ ਨਿਕਲੇ ਹੋਏ ਹਾਂ। ਪੂਰੇ ਪੰਜਾਬ ਦੇ ਅੰਦਰ ਕਿਸਾਨੀ ਵੀਰਾਂ ਦਾ ਔਰ ਸਾਰੇ ਮਜ਼ਦੂਰ ਵੀਰਾਂ ਦਾ ਔਰ ਹਰੇਕ ਖਿੱਤੇ ਨਾਲ ਜੁੜੇ ਲੋਕਾਂ ਦਾ ਜਿਹੜਾ ਸਮਰਥਨ ਜਿਵੇਂ ਸਾਨੂੰ ਮਿਲ ਰਿਹਾ ਨਾ ਭਾਰਤੀ ਜਨਤਾ ਪਾਰਟੀ ਨੂੰ, ਮੈਨੂੰ ਪੂਰਨ ਵਿਸ਼ਵਾਸ ਹੈ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਜਨਤਾ ਬਹੁਤ ਵੱਡੇ ਮਾਰਜਨ ਦੇ ਨਾਲ ਪੰਜਾਬ ਦੇ ਅੰਦਰ ਨਿਰੋਲ ਭਾਰਤੀ ਜਨਤਾ ਪਾਰਟੀ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਸਰਕਾਰ ਬਣਾਏਗੀ।